ਇਹ ਘਟਨਾ ਲੁਧਿਆਣੇ ਦੀ ਹੈ, ਜਦੋਂ ਇੱਕ ਨਵ ਵਿਆਹੀ ਲੜਕੀ ਦੇ ਵਿੱਚ ਭੂਤ ਆ ਗਈ, ਜਿਸ ਨੇ ਪੂਰੇ ਸ਼ਹਿਰ ਨੂੰ ਚੱਕਰ ਦੇ ਵਿੱਚ ਪਾ ਦਿੱਤਾ। ਜਦੋਂ ਉਸ ਦੇ ਵਿੱਚੋਂ ਭੂਤ ਨਿਕਲਿਆ ਤਾਂ ਸਾਰਾ ਲੁਧਿਆਣੇ ਨੇ ਖੜ੍ਹ ਕੇ ਬਾਹਰ ਦੇਖਿਆ। ਬੰਦਾ ਆਪਣੇ ਸ਼ੌਕ ਪੂਰੇ ਕਰਨ ਦੇ ਲਈ ਸਭ ਕੁਝ ਕਰਦਾ ਹੈ। ਨਸ਼ੇੜੀ ਆਪਣੇ ਨਸ਼ੇ ਦੇ ਲਈ ਲੁੱਟਾਂ ਖੋਹਾਂ ਕਰਦੇ ਹਨ ਅਤੇ ਮਾਪਿਆਂ ਨੂੰ ਕੁੱਟਮਾਰ ਕਰਕੇ ਉਹਨਾਂ ਦਾ ਸਹਾਰਾ ਲੈਂਦੇ ਹਨ। ਨਸ਼ਾ ਸਭ ਕੁਝ ਕਰਵਾਉਂਦਾ ਹੈ। ਪੰਜਾਬ ਨੂੰ ਇੱਕ ਤਾਂ ਨਸ਼ੇ ਖਾ ਗਏ ਅਤੇ ਦੂਜਾ ਪਖੰਡੀ ਬਾਬੇ। ਪੰਜਾਬ ਦੇ ਵਿੱਚ ਨਸ਼ਿਆਂ ਤੇ ਅੰਧ ਵਿਸ਼ਵਾਸ ਦਾ ਜ਼ੋਰ ਹੈ। ਨਸ਼ੇ ਤੇ ਅੰਧ ਵਿਸ਼ਵਾਸ ਦੀ ਇਹ ਕਹਾਣੀ ਸੁਣ ਕੇ ਸਾਰਾ ਲੁਧਿਆਣਾ ਹੈਰਾਨ ਹੋ ਗਿਆ। ਇਹ ਕਹਾਣੀ ਹੈ ਲੁਧਿਆਣੇ ਸ਼ਹਿਰ ਦੇ ਜੋਧਾਵਾਲਾ ਬਸਤੀ ਦੀ, ਜਿੱਥੇ ਗੁਰਮੀਤ ਸਿੰਘ ਦਾ ਪੁੱਤਰ ਸੁਰਜੀਤ ਸਿੰਘ ਦਾ ਵਿਆਹ ਜਲੰਧਰ ਦੀ ਇੱਕ ਲੜਕੀ ਮੀਨਾ ਦੇ ਨਾਲ ਕੀਤਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਆਸ ਨਾਲ ਉਹਨਾਂ ਨੇ ਵਿਆਹ ਕੀਤਾ ਸੀ, ਉਹੀ ਖੁਸ਼ੀ ਇਸ ਨੂੰ ਦਲਦਲ ਦੇ ਵਿੱਚ ਲੈ ਜਾਵੇਗੀ। ਇਸ ਬਾਰੇ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ। ਸੁਰਜੀਤ ਦਾ ਕੰਪਿਊਟਰ ਰਿਪੇਅਰ ਦਾ ਕਾਰੋਬਾਰ ਸੀ, ਪਰਮਾਤਮਾ ਦਾ ਦਿੱਤਾ ਸਭ ਕੁਝ ਸੀ। ਉਹਨਾਂ ਨੇ ਅਰੇਂਜ ਮੈਰਿਜ ਹੋਈ ਅਤੇ ਵਿਆਹ ਬਹੁਤ ਵਧੀਆ ਤਰੀਕੇ ਦੇ ਨਾਲ ਹੋਇਆ। ਵਿਆਹ ਤੋਂ ਬਾਅਦ ਸਭ ਕੁਝ ਵਧੀਆ ਚੱਲ ਰਿਹਾ ਸੀ ਅਤੇ ਸਾਰੇ ਖੁਸ਼ ਸਨ। ਐਵੇਂ ਹੀ 5-6 ਮਹੀਨੇ ਨਿਕਲ ਗਏ। ਇੱਕ ਦਿਨ ਸਾਰਾ ਪਰਿਵਾਰ ਇਕੱਠਾ ਬੈਠਾ ਸੀ ਅਤੇ ਉਸਦੀ ਸੱਸ ਨੇ ਕਿਹਾ ਕਿ ਮੀਨਾ ਨੂੰ ਵੀ ਉਸਦੇ ਡੇਰੇ ਤੋਂ ਨਾਮਦਾਨ ਕਰਵਾਇਆ ਜਾਵੇ, ਜਿੱਥੋਂ ਸਾਰੇ ਪਰਿਵਾਰ ਨੇ ਲਿਆ ਹੋਇਆ। ਸਾਰੇ ਪਰਿਵਾਰ ਨੇ ਹਾਮੀ ਭਰੀ ਅਤੇ ਮੀਨਾ ਨੇ ਵੀ ਹਾਂ ਕਰ ਦਿੱਤੀ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਮਾਹੌਲ ਤਾਂ ਉਦੋਂ ਖਤਰਨਾਕ ਹੋਇਆ ਜਦੋਂ ਸਾਰੇ ਪਰਿਵਾਰ 'ਚ ਬੈਠਿਆਂ ਬੈਠਾ ਮੀਨਾ ਨੂੰ ਕੁਝ ਹੋਣ ਲੱਗਾ। ਸਾਰਾ ਸਰੀਰ ਉਸਦਾ ਕੰਬਣ ਲੱਗਿਆ ਤੇ ਉਹ ਸਿਰ ਘੁਮਾਉਣ ਲੱਗੀ। ਸਾਰਾ ਪਰਿਵਾਰ ਦੇਖ ਕੇ ਹੈਰਾਨ ਸੀ ਕਿ ਇਸ ਨੂੰ ਕੀ ਹੋ ਰਿਹਾ, ਪਰ ਉਸਦਾ ਇਹ ਖੇਡ ਹੋਰ ਵੀ ਤੇਜ਼ ਹੋਣ ਲੱਗਾ ਜਦੋਂ ਉਹ ਦੋ ਆਵਾਜ਼ਾਂ ਦੇ ਵਿੱਚ ਗੱਲ ਕਰਨ ਲੱਗੀ। ਉਸਨੇ ਕਿਹਾ ਕਿ ਮੈਂ ਮੀਨਾ ਨੂੰ ਨਾਮਦਾਨ ਨਹੀਂ ਲੈਣ ਦੇਵਾਂਗਾ। ਪਰਿਵਾਰ ਸ਼ਰੀਫ ਸੀ ਅਤੇ ਕੁਝ ਵੀ ਸਮਝ ਨਹੀਂ ਪਾ ਰਿਹਾ ਸੀ। ਅਗਲੇ ਦਿਨ ਵੀ ਐਵੇਂ ਹੋਇਆ, ਦੋ ਦੋ ਆਵਾਜ਼ਾਂ ਵਿੱਚ ਉਹ ਕਹਿਣ ਲੱਗੀ, ਮੈਂ ਮੀਨਾ ਨਹੀਂ ਹਾਂ, ਮੀਨਾ ਦਾ ਚਾਚਾ ਹਾਂ ਅਤੇ ਮੈਨੂੰ ਸ਼ਰਾਬ ਲਿਆ ਕੇ ਦਿਓ, ਮੈਂ ਸ਼ਰਾਬ ਪੀਣੀ ਹੈ। ਜੇਕਰ ਮੈਨੂੰ ਸ਼ਰਾਬ ਨਾ ਮਿਲੀ ਤਾਂ ਮੈਂ ਇਸ ਨੂੰ ਮਾਰ ਦੇਵਾਂਗਾ। ਪਰਿਵਾਰ ਨੂੰ ਕੁਝ ਨਹੀਂ ਸਮਝ ਆਉਂਦਾ ਸੀ। ਉਹਨਾਂ ਨੇ ਆਪਣੀ ਨੂੰਹ ਨੂੰ ਸ਼ਰਾਬ ਲਿਆ ਕੇ ਦਿੱਤੀ ਅਤੇ ਪੁਰਾਣੇ ਸ਼ਰਾਬੀਆਂ ਵਾਂਗੂ ਉਹ ਸ਼ਰਾਬ ਪੀਣ ਲੱਗੀ। ਇਹ ਦੇਖ ਕੇ ਸਾਰਾ ਪਰਿਵਾਰ ਹੱਕਾ ਬੱਕਾ ਰਹਿ ਗਿਆ। ਉਹਨਾਂ ਨੇ ਡਾਕਟਰ ਨੂੰ ਵੀ ਦਿਖਾਇਆ, ਪਰ ਕੋਈ ਫਾਇਦਾ ਨਹੀਂ ਹੋਇਆ। ਉਸਦਾ ਇਹ ਕੰਮ ਦਿਨੋਂ ਦਿਨ ਵੱਧ ਰਿਹਾ ਸੀ ਅਤੇ ਉਹ ਸ਼ਰਾਬ ਦੀ ਆਦੀ ਹੋ ਰਹੀ ਸੀ। ਆਖਿਰ ਮੀਨਾ ਦੇ ਘਰ ਵਾਲਿਆਂ ਨੂੰ ਬੁਲਾਇਆ ਗਿਆ, ਪਰ ਉਹ ਵੀ ਇਹ ਸੁਣ ਕੇ ਹੈਰਾਨ ਸੀ। ਉਸਦੇ ਸਾਹਮਣੇ ਵੀ ਉਹ ਕਹਿਣ ਲੱਗੀ ਕਿ ਮੈਂ ਮੀਨਾ ਦਾ ਚਾਚਾ ਹਾਂ, ਮੈਨੂੰ ਸ਼ਰਾਬ ਲਿਆ ਕੇ ਦਿਓ। ਤਾਂ ਉਹਨਾਂ ਦੇ ਪੇਕੇ ਪਰਿਵਾਰ ਨੇ ਇਹ ਵਹਿਮ ਪਾ ਦਿੱਤਾ ਕਿ ਇਸਦਾ ਚਾਚਾ ਸੀ ਜੋ ਕਿ ਸ਼ਰਾਬ ਪੀਂਦਾ ਸੀ ਅਤੇ ਜ਼ਿਆਦਾ ਸ਼ਰਾਬ ਪੀਣ ਕਾਰਨ ਉਸਦੀ ਮੌਤ ਹੋ ਗਈ। ਪਰ ਉਹ ਮੀਨਾ ਨੂੰ ਬਹੁਤ ਲਾਡ ਕਰਦਾ ਸੀ ਅਤੇ ਹੋਵੇ ਨਾ ਹੋਵੇ ਉਸਦੀ ਹੀ ਆਤਮਾ ਇਸ ਦੇ ਵਿੱਚ ਆਉਂਦੀ ਹੈ, ਕਿਉਂਕਿ ਜ਼ਿਆਦਾ ਸਮਾਂ ਮੀਨਾ ਆਪਣੇ ਚਾਚੇ ਦੇ ਨਾਲ ਰਹਿੰਦੀ ਸੀ।
ਪਰਿਵਾਰ ਪਹਿਲਾਂ ਹੀ ਝਟਕੇ ਦੇ ਵਿੱਚ ਸੀ, ਪਰ ਉਹਨਾਂ ਨੂੰ ਇਹ ਗੱਲ ਸੁਣ ਕੇ ਹੋਰ ਵੀ ਝਟਕਾ ਲੱਗਿਆ। ਪਰਿਵਾਰ ਬਾਬਿਆਂ ਦੇ ਚੱਕਰ ਦੇ ਵਿੱਚ ਪੈ ਗਿਆ, ਪਰ ਕੋਈ ਫਰਕ ਨਹੀਂ ਦਿਖ ਰਿਹਾ ਸੀ। ਬਹੁਤੇ ਪੈਸੇ ਉਹਨਾਂ ਨੇ ਇਸ ਕੰਮ ਦੇ ਵਿੱਚ ਹੀ ਬਰਬਾਦ ਕਰ ਦਿੱਤੇ। ਉਸ ਦੀ ਸ਼ਰਾਬ ਪੀਣ ਦੀ ਆਦਤ ਦਿਨੋਂ ਦਿਨ ਵੱਧ ਰਹੀ ਸੀ। ਕਹਿੰਦੇ ਹਨ ਕਿ ਸੱਚੇ ਬੰਦੇ ਦੀ ਮਦਦ ਪਰਮਾਤਮਾ ਜ਼ਰੂਰ ਕਰਦਾ ਹੈ। ਇੱਕ ਦਿਨ ਉਸਦੀ ਦੁਕਾਨ ਤੇ ਇੱਕ ਗੁਰਸਿੱਖ ਬੰਦਾ ਆਇਆ ਅਤੇ ਉਹ ਉਸਨੂੰ ਸਰਜੀਤ ਸਿੰਘ ਨੇ ਸਾਰੀ ਗੱਲ ਦੱਸੀ, ਪਰ ਉਸਨੇ ਉਸਦੀ ਗੱਲ ਦਾ ਯਕੀਨ ਨਹੀਂ ਕੀਤਾ ਤਾਂ ਉਸਨੇ ਕਿਹਾ ਕਿ ਤੂੰ ਮੇਰੇ ਘਰ ਆ ਕੇ ਦੇਖ ਲਈਂ। ਸੁਰਜੀਤ ਦੇ ਘਰ ਜਾ ਕੇ ਉਸਨੇ ਦੇਖਿਆ ਤਾਂ ਮੀਨਾ ਨੇ ਫਿਰ ਉਹੀ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਫਿਰ ਸ਼ਰਾਬ ਮੰਗਣ ਲੱਗੀ। ਉਹ ਗੁਰਸਿੱਖ ਆਦਮੀ ਸਮਝ ਗਿਆ। ਉਸਨੇ ਕਿਹਾ ਕਿ ਤੂੰ ਆਪਣੀ ਪਤਨੀ ਨੂੰ ਇਕੱਲੇ ਕਮਰੇ ਵਿੱਚ ਲੈ ਜਾ ਅਤੇ ਸਖਤੀ ਦੇ ਨਾਲ ਇਸ ਤੋਂ ਪੁੱਛ ਕਿ ਕੀ ਗੱਲ ਹੈ। ਉਸਨੇ ਆਪਣੀ ਪਤਨੀ ਨਾਲ ਸਖਤੀ ਦਾ ਵਰਤਾਵ ਕੀਤਾ, ਜਿਸ ਨਾਲ ਡਰ ਕੇ ਉਹ ਸਭ ਕੁਝ ਮੰਨ ਗਈ। ਉਸਨੇ ਦੱਸਿਆ ਕਿ ਸਹੁਰੇ ਘਰ ਆ ਕੇ ਉਸਨੂੰ ਸ਼ਰਾਬ ਨਹੀਂ ਮਿਲਣੀ ਸੀ ਅਤੇ ਉਹ ਸ਼ਰਾਬ ਪੀਣ ਦੀ ਆਦੀ ਸੀ, ਇਸੇ ਕਰਕੇ ਉਸਨੇ ਇਹ ਡਰਾਮਾ ਰਚਿਆ। ਉਹ ਬਚਪਨ ਦੇ ਵਿੱਚ ਹੀ ਸ਼ਰਾਬ ਪੀਣ ਦੀ ਆਦੀ ਹੋ ਗਈ ਸੀ, ਕਿਉਂਕਿ ਇੱਕ ਵਾਰ ਉਸਨੂੰ ਉਸਦੇ ਚਾਚੇ ਨੇ ਸ਼ਰਾਬ ਪਿਆਈ ਸੀ। ਘਰ ਦੇ ਵਿੱਚ ਉਹ ਚੋਰੀ-ਚੋਰੀ ਸ਼ਰਾਬ ਪੀਂਦੀ ਸੀ, ਪਰ ਸਹੁਰੇ ਘਰ ਆ ਕੇ ਉਸਦੀ ਸ਼ਰਾਬ ਬਿਲਕੁਲ ਬੰਦ ਹੋ ਗਈ ਸੀ। ਸ਼ਰਾਬ ਦਾ ਨਸ਼ਾ ਪੂਰਾ ਕਰਨ ਦੇ ਲਈ ਉਸਨੇ ਇਹ ਪਖੰਡ ਰਚਿਆ। ਇਹ ਗੱਲ ਸੁਣ ਕੇ ਸਾਰੇ ਹੱਕੇ-ਬੱਕੇ ਰਹਿ ਗਏ। ਪਰ ਹੁਣ ਮੀਨਾ ਨੇ ਸਾਰੇ ਪਰਿਵਾਰ ਤੋਂ ਮਾਫੀ ਮੰਗੀ ਅਤੇ ਸ਼ਰਾਬ ਛੱਡਣ ਦਾ ਫੈਸਲਾ ਕੀਤਾ। ਹੁਣ ਇਸ ਦੇ ਵਿੱਚ ਕੋਈ ਗਲਤੀ ਵੀ ਨਹੀਂ ਸੀ, ਕਿਉਂਕਿ ਇਹ ਧਿਆਨ ਬਚਪਨ ਦੇ ਵਿੱਚ ਉਸਦੇ ਮਾਤਾ-ਪਿਤਾ ਨੇ ਰੱਖਣਾ ਸੀ। ਕੀ ਤੁਹਾਡੇ ਵੀ ਜਾਣਕਾਰੀ ਦੇ ਵਿੱਚ ਕੁਝ ਅਜਿਹਾ ਹੋਇਆ ਤਾਂ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ।